ਅੱਜ ਕੱਲ੍ਹ ਦੇ ਲੋਕ ਇਹ ਜ਼ਰੂਰ ਕਹਿੰਦੇ ਨੇ ਵੀ ਕੁੜੀਆਂ ਸੋਚਦੀਆਂ ਨਹੀਂ, ਪਰਿਵਾਰਾਂ ਦਾ ਨਹੀਂ ਸੋਚਦੀਆਂ, ਪਰ punjab ਦੇ ਵਿੱਚ ਅਜਿਹੀਆਂ ਧੀਆਂ ਵੀ ਨੇ ਜੋ ਆਪਣੇ ਪਰਿਵਾਰ ਬਾਰੇ ਸੋਚਦੀਆਂ ਨੇ, ਆਪਣੇ ਸੁਪਨੇ ਪਿੱਛੇ ਰੱਖ ਕੇ ਆਪਣੇ ਪਰਿਵਾਰ ਨੂੰ ਹਮੇਸ਼ਾ ਅੱਗੇ ਵਧਣ ਦੇ ਲਈ ਸਾਥ ਦਿੰਦੀਆਂ ਨੇ। ਸੋ ਸ਼ਿਵਾਨੀ ਮੈਨੂੰ ਲੱਗਦਾ ਇੱਕੋ ਮਿਸਾਲ ਹੈ। ਅੱਜ ਇੱਕ ਅਜਿਹੀ punjab ਦੀ ਧੀ ਦੇ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਜੋ ਆਪਣੀ ਪੜ੍ਹਾਈ ਛੱਡ ਕੇ ਘਰ ਦਾ ਕੰਮ ਕਰਦੀ ਹੈ। ਘਰ ਦਾ ਕੰਮ ਸਿਰਫ ਇਹ ਨਹੀਂ ਕਿ ਰਸੋਈ ਸਾਂਭਣਾ ਜਾਂ ਹੋਰ ਘਰਾਂ ਦੇ ਕੰਮ ਕਰਨੇ, ਆਪਣੇ ਪਾਪਾ ਦੇ ਨਾਲ ਹੱਥ ਵਟਾਉਂਦੀ ਹੈ, ਪੈਂਚਰ ਲਾਉਣ ਦਾ ਕੰਮ ਕਰਦੀ ਹੈ ਅਤੇ ਨਾਲ ਦੀ ਨਾਲ ਗੰਨੇ ਦਾ ਵੇਲਣਾ ਵੀ ਚਲਾਉਂਦੀ ਹੈ। ਕਿਹੜੀ ਉਮਰ ਦੇ ਵਿੱਚ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀਗਾ? ਕਿਉਂਕਿ ਤੁਸੀਂ ਆਪਣੀ ਪੜ੍ਹਾਈ ਵੀ ਛੱਡ ਦਿੱਤੀ, 10ਵੀਂ ਕਲਾਸ ਤੱਕ ਹੀ ਪੜ੍ਹੇ ਹੋ ਤੁਸੀਂ, ਹੈ ਨਾ? ਉਹ ਵੀ ਛੱਡਣੀ ਪਈ, ਤਾਂ ਉਸ ਤੋਂ ਪਹਿਲਾਂ ਵੀ ਕੰਮ ਕਰਦੇ ਸੀਗੇ ਘਰ ਦਾ, ਮਤਲਬ ਵੇਲਣਾ ਚਲਾਉਣਾ, ਪੈਂਚਰ ਲਾਉਣਾ, ਇਹ ਕੰਮ ਕਰਦੇ ਸੀਗੇ?
ਹਾਂਜੀ, ਕਰਦੀ ਸੀ। ਮੈਂ ਜਦੋਂ ਫਿਫਥ 'ਚ ਪੜ੍ਹਦੀ ਸੀ, ਉਦੋਂ ਡੈਡੀ ਨਾਲ ਕੰਮ ਕਰਾਉਣਾ ਸਟਾਰਟਿੰਗ ਕਰ ਦਿੱਤਾ ਸੀ। ਫਿਰ 10th ਤੋਂ ਬਾਅਦ ਥੋੜ੍ਹੀ ਜਿਹੀ ਘਰ 'ਚ ਪ੍ਰੋਬਲਮ ਸੀਗੀ, ਤਾਂ ਕਰਕੇ ਹੁਣ ਮੈਂ ਪੜ੍ਹਾਈ ਛੱਡਣੀ ਮੈਨੂੰ ਪਈ ਸੀਗੀ, ਕਿਉਂਕਿ ਘਰ ਦੇ ਕੰਮ ਸਾਰਾ ਵੇਲਣਾ ਵੁਲਣਾ ਸਮਾਣਾ ਇਕੱਲੇ ਦੀ ਗੱਲ ਨਹੀਂ ਸੀ ਡੈਡੀ ਕੋਲੋਂ, ਤਾਂ ਮੈਨੂੰ ਪੜ੍ਹਾਈ ਵੀ ਛੱਡਣੀ ਪਈ ਅਤੇ ਮੈਨੂੰ ਸਾਰਾ ਕੰਮ ਸਾਂਭਣਾ ਪੈਂਦਾ। ਹੁਣ ਵੀ ਸਾਡੇ ਘਰ ਦੇ ਹਾਲਾਤ ਇੱਦਾਂ ਦੇ ਸੀ ਵੀ ਸਾਨੂੰ ਕੰਮ ਕਰਨਾ ਪਿਆ ਸੀਗਾ, ਕਿਉਂਕਿ ਅੱਜ ਕੱਲ੍ਹ ਪੈਸੇ ਹੈਗੇ ਤਾਂ ਸਭ ਕੁਛ ਹੈਗਾ, ਪੈਸੇ ਤੋਂ ਬਿਨਾਂ ਕੁਛ ਵੀ ਨਹੀਂ ਹੈਗੇ ਆ।
ਤੁਹਾਨੂੰ ਕਦੀ ਇੱਦਾਂ ਤਾਂ ਨਹੀਂ ਲੱਗਾ ਕਿ ਮੈਂ ਪੜ੍ਹਾਈ ਛੱਡ ਕੇ ਘਰ ਬੈਠ ਗਈ ਹਾਂ, ਮੈਂ ਪੈਂਚਰ ਲਾਉਣ ਦਾ ਕੰਮ ਕਰਦੀ, ਵੇਲਣਾ ਚਲਾਉਂਦੀ ਤੇ ਮੇਰੀ ਇਹਦੇ ਵਿੱਚ ਬੇਇੱਜ਼ਤੀ ਹੈ?
ਨਹੀਂ ਨਹੀਂ, ਮੈਂ ਸਟਾਰਟਿੰਗ ਤੋਂ ਕੰਮ ਕੀਤਾ ਬਚਪਨ ਤੋਂ, ਤਾਂ ਕਰਕੇ ਮੈਨੂੰ ਕੋਈ ਸ਼ਰਮ ਨਹੀਂ ਲੱਗੀ ਆ। ਜੇ ਹੁਣ ਕਰਨਾ ਸਟਾਰਟ ਕੀਤੀ ਤਾਂ ਫਿਰ ਲੱਗਣੀ ਸੀ। ਮੈਂ ਕਰ ਸਕਦੀ ਆਪਣੀ ਮਰਜ਼ੀ ਨਾਲ ਜੋ ਮਰਜ਼ੀ, ਮੇਰੀ ਹਿੰਮਤ ਆ, ਕਿਉਂਕਿ ਮੇਰਾ ਭਰਾ ਛੋਟਾ ਤਾਂ ਕਰਕੇ ਆ। ਮੇਰੇ ਮਨ 'ਤੇ ਵੀ ਹੈਗਾ ਮੈਂ ਕੁਛ ਕਰਾਂ, ਕਿਉਂਕਿ ਅਗਾਂਹ ਜਾ ਕੇ ਮੈਂ ਆਪਣਾ ਵੀ ਦੇਖਣਾ ਵਾ ਫਿਊਚਰ, ਮੈਂ ਕੀ ਕਰਨਾ।
ਚੰਗਾ ਲੱਗਦਾ ਹੁਣ ਇਹ ਕੰਮ ਕਰਨਾ, ਹੈ ਨਾ?
ਕੰਮ ਕਰਨਾ ਚੰਗਾ, ਸਗੋਂ ਇਹ 'ਚ ਕੀ ਸ਼ਰਮਾਉਣਾ ਵਾ, ਕੋਈ ਸ਼ਰਮਾਉਣਾ ਨਹੀਂ, ਹਰ ਕੋਈ ਕਰਦਾ ਵਾ, ਸਗੋਂ ਆਪ ਕਰਨਾ ਚਾਹੀਦਾ ਵਾ। ਕੱਲ੍ਹ ਦੀ ਵਾਰ ਕੋਈ ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ ਚੱਕੂਗਾ, ਆਪ ਚੱਕਣੀ ਪੈਂਦੀ ਆ।
ਸ਼ਿਵਾਨੀ, ਕਦੀ ਅਜਿਹਾ ਨਹੀਂ ਹੋਇਆ ਵੀ ਸਕੂਲ ਦੇ ਵਿੱਚ ਜਦੋਂ ਤੁਸੀਂ ਪੜ੍ਹਦੇ ਸੀਗੇ, ਤੁਸੀਂ ਦੱਸਿਆ ਵੀ ਪੰਜਵੀਂ, 5 ਸਾਲ ਦੇ ਸੀਗੇ ਤੁਸੀਂ, ਹੈ ਨਾ, ਜਦੋਂ ਕੰਮ ਸ਼ੁਰੂ ਕਰ ਦਿੱਤਾ ਸੀਗਾ, ਉਸ ਤੋਂ ਬਾਅਦ ਸਕੂਲ ਗਏ ਤੁਸੀਂ, 10ਵੀਂ ਤੱਕ ਪੜ੍ਹਾਈ ਕੀਤੀ ਹੈ, ਤੇ ਜਿਹੜੇ ਤੁਹਾਡੇ ਸਾਥੀ ਸੀਗੇ ਸਕੂਲ ਦੇ ਵਿੱਚ, ਕਦੀ ਉਹਨਾਂ ਦੇ ਵੱਲੋਂ ਕੁਝ ਕਿਹਾ ਗਿਆ ਹੋਏ ਵੀ ਇਹ ਕੀ ਕੰਮ ਨੇ, ਪੜ੍ਹਾਈ ਕਰ ਲਓ ਜਾਂ ਕੁਝ ਵੀ ਅਜਿਹਾ?
ਨਹੀਂ ਨਹੀਂ, ਉਹਨਾਂ ਨੂੰ ਪਤਾ ਸੀ ਵੀ ਇਹਨਾਂ ਦੇ ਘਰ 'ਚ ਪ੍ਰੋਬਲਮ ਆ, ਭਰਾ ਇਹਦਾ ਛੋਟਾ ਵਾ, ਡੈਡੀ ਇਕੱਲੇ ਰਹਿੰਦੇ ਆ, ਤਾਂ ਕਰਕੇ ਕਦੇ ਨਹੀਂ ਉਹਨਾਂ ਨੇ ਕੁਛ ਕਿਹਾ। ਕਈ ਵਾਰ ਕਹਿੰਦੇ ਸੀ ਲੈ ਲਾ ਐਡਮਿਸ਼ਨ ਲੈ ਲਾ ਸਕੂਲ 'ਚ ਇੱਦਾਂ ਦਾ, ਮੈਂ ਕਿਹਾ ਨਹੀਂ ਯਾਰ, ਹੁਣ ਘਰ ਦੀ ਜ਼ਿੰਮੇਵਾਰੀ ਖੜ੍ਹੀ ਆ।
ਦੋਸਤਾਂ ਨੇ ਹਮੇਸ਼ਾ ਤੁਹਾਡਾ ਸਾਥ ਦਿੱਤਾ ਹੈ ਨਾ, ਹਮੇਸ਼ਾ ਤੁਹਾਨੂੰ ਅੱਗੇ ਵਧਣ ਲਈ ਪ੍ਰੇਰਿਤ ਕੀਤਾ।
ਹਾਂਜੀ, ਕਈ ਤਾਂ ਮੇਰੀ ਫਰੈਂਡ ਦੁਕਾਨ 'ਤੇ ਆ ਜਾਂਦੀ, ਨਾਲ ਕੰਮ ਕਰਨ ਲੱਗ ਪੈਂਦੀਆਂ ਵੀ ਚੱਲ ਮੈਂ ਕਰਾ ਲੈਂਦੀ ਹਾਂ ਨਾਲ, ਇੱਦਾਂ ਉੱਦਾਂ ਖੜ੍ਹੀਆਂ ਰਹਿੰਦੀਆਂ ਕਾਫੀ ਟਾਈਮ ਤੱਕ। ਕਦੇ ਨਹੀਂ ਉਹਨਾਂ ਨੇ ਕੁਛ ਕੀਤਾ, ਜੱਜ ਨਹੀਂ ਕੀਤਾ। ਪਰ ਹਾਂ, ਸਾਡੇ ਸਕੂਲ ਦੇ ਮੁੰਡੇ ਬਹੁਤ ਜੱਜ ਕਰਦੇ ਆ, ਕੀ ਕਰਦੀ ਪਈ ਆ ਸ਼ਿਵਾਨੀ, ਇੱਦਾਂ ਕਰਦੀ ਪਈ, ਉੱਦਾਂ ਕਰਦੀ ਪਈ ਆ। ਪਾਪਾ ਕਹਿੰਦਾ ਕਹੀ ਜਾਣ ਤੇ ਕਹਿ ਜਾਣ, ਸਾਨੂੰ ਕੀ ਮਤਲਬ। ਇੱਦਾਂ ਅਵਾਰੇ ਬਹੁਤ ਜ਼ਿਆਦਾ ਆਉਂਦੇ ਦੁਕਾਨ 'ਤੇ ਵੀ, ਕਈ ਇੱਦਾਂ ਦੇ ਬੰਦੇ ਆਉਂਦੇ ਆ ਨਾ, ਕੁੜੀ ਨੂੰ ਦੇਖ ਕੇ ਇੱਦਾਂ ਹੀ ਦੇਖਣ ਲੱਗ ਪੈਂਦੇ, ਇੱਦਾਂ ਕਰਦੀ ਪਈ, ਉੱਦਾਂ ਕਰਦੀ ਪਈ, ਗਲਤ ਤਰੀਕੇ ਨਾਲ ਵੀ ਦੇਖਦੇ ਆ।
ਜਦੋਂ ਤੁਸੀਂ 5 ਸਾਲ ਦੇ ਸੀਗੇ ਉਦੋਂ ਹੀ ਇਹ ਕੰਮ ਦੇ ਵਿੱਚ ਪੈ ਗਏ ਸੀ, ਹੈ ਨਾ?
ਹਾਂਜੀ।
5 ਸਾਲ ਦਾ ਬੱਚਾ ਬਹੁਤ ਛੋਟਾ ਹੁੰਦਾ, ਉਹਨੂੰ ਇਹੀ ਸਮਝ ਨਹੀਂ ਹੁੰਦੀ ਵੀ ਉਹਨੇ ਕੀ ਕਰਨਾ ਹੈ, ਖੇਡਣ ਵੱਲ ਧਿਆਨ ਹੁੰਦਾ ਹੈ, ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਮੈਂ ਜੋ ਕਰ ਰਿਹਾ ਸਹੀ ਕਰ ਰਿਹਾ, ਮਤਲਬ ਇੱਕ ਬਚਪਨਾ ਹੈ। ਬਚਪਨੇ ਦੇ ਵਿੱਚ ਤੁਸੀਂ ਇਹ ਕੰਮ 'ਚ ਕਿਵੇਂ ਪੈ ਗਏ?
ਘਰ ਦੀ ਮਜਬੂਰੀ ਕਰਕੇ ਪੈਣਾ ਪਿਆ।
ਜੇ ਤੁਹਾਨੂੰ ਮੌਕਾ ਮਿਲੇ ਵੀ ਇਹ ਕੰਮ ਵੀ ਨਾਲ ਨਾਲ ਚੱਲੀ ਜਾਏ, ਤੁਹਾਡੀ ਪੜ੍ਹਾਈ ਵੀ ਨਾਲ ਨਾਲ ਸ਼ੁਰੂ ਹੋ ਜਾਏ, ਫਿਰ ਤੁਸੀਂ ਪੜ੍ਹਨਾ ਚਾਹੋਗੇ?
ਹਾਂਜੀ, ਜ਼ਰੂਰ ਪੜ੍ਹਨਾ ਚਾਹੂੰਗੀ, ਪਰ ਜੇ ਮਜਬੂਰੀ ਵੀ ਆ ਹੁਣ ਸਾਡੇ ਘਰ ਦੀ ਆ ਹੁਣ, ਮਤਲਬ ਉੱਦਾਂ ਦੀ ਮਜਬੂਰੀ ਨਹੀਂ, ਪਰ ਹੁਣ ਮੈਂ ਆਪਣੇ ਭਰਾ ਨੂੰ ਚਾਹੁੰਦੀ ਵੀ ਉਹ ਪੜ੍ਹ ਲੈਣ, ਮੈਂ ਘਰ ਦੀ ਜ਼ਿੰਮੇਵਾਰੀ ਚੱਕ ਲੈਂਦੀ, ਉਹ ਪੜ੍ਹ ਕੇ ਕੁਛ ਬਣਨ, ਉਹ ਜ਼ਿਆਦਾ ਮੈਨੂੰ ਵਧੀਆ ਲੱਗੂਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਹਾਂ ਸ਼ਗੁਨ। ਅੱਜ ਇੱਕ ਅਜਿਹੀ ਕਹਾਣੀ ਲੈ ਕੇ ਤੁਹਾਡੇ ਰੂਬਰੂ ਹੋਇਆ ਜਿਸ ਨੂੰ ਦੇਖ ਕੇ ਅੱਜ ਕੱਲ੍ਹ ਦੇ ਜਿਹੜੇ ਮਾਪੇ ਨੇ, ਜਿਹੜੀਆਂ ਧੀਆਂ ਨੇ, ਉਹ ਕੁਝ ਕੰਮ ਕਰਨ ਤੋਂ ਡਰਦੀਆਂ ਨੇ, ਜਿਹੜੇ ਮੁੰਡੇ ਨੇ ਉਹ ਵੀ ਕੰਮ ਕਰਨ ਤੋਂ ਸ਼ਰਮਾਉਂਦੇ ਨੇ ਵੀ ਅਸੀਂ ਜੇ ਇਹ ਕੰਮ ਕਰਾਂਗੇ ਤਾਂ ਲੋਕ ਸਾਨੂੰ ਕੀ ਕਹਿਣਗੇ। ਪਰ ਅਜਿਹਾ ਨਹੀਂ ਹੁੰਦਾ, ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ। ਅੱਜ ਇੱਕ ਅਜਿਹੀ ਪੰਜਾਬ ਦੀ ਧੀ ਦੇ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਜੋ ਆਪਣੀ ਪੜ੍ਹਾਈ ਛੱਡ ਕੇ ਘਰ ਦਾ ਕੰਮ ਕਰਦੀ ਹੈ। ਘਰ ਦਾ ਕੰਮ ਸਿਰਫ ਇਹ ਨਹੀਂ ਕਿ ਰਸੋਈ ਸਾਂਭਣਾ ਜਾਂ ਹੋਰ ਘਰਾਂ ਦੇ ਕੰਮ ਕਰਨੇ, ਆਪਣੇ ਪਾਪਾ ਦੇ ਨਾਲ ਹੱਥ ਵਟਾਉਂਦੀ ਹੈ, ਪੈਂਚਰ ਲਾਉਣ ਦਾ ਕੰਮ ਕਰਦੀ ਹੈ ਅਤੇ ਨਾਲ ਦੀ ਨਾਲ ਗੰਨੇ ਦਾ ਵੇਲਣਾ ਵੀ ਚਲਾਉਂਦੀ ਹੈ, ਜੋ ਅੱਜ ਕੱਲ੍ਹ ਮੁੰਡਿਆਂ ਨੂੰ ਇਹ ਕੰਮ ਮੁਸ਼ਕਲ ਲੱਗਦੇ ਨੇ, ਪਰ ਇੱਕ ਕੁੜੀ ਹੈ ਜਿਹੜੀ ਉਹ ਬਹੁਤ ਸ਼ਕਤੀਸ਼ਾਲੀ ਹੁੰਦੀ ਹੈ ਤੇ ਉਹਨੇ ਇਹ ਕੰਮ ਕਰ ਦਿਖਾਇਆ। ਮੇਰੇ ਨਾਲ ਸ਼ਿਵਾਨੀ ਇਸ ਵਕਤ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸ਼ਿਵਾਨੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
Thank you, ਤੁਹਾਡਾ ਵੀ ਸਵਾਗਤ ਹੈ ਅਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸ਼ਿਵਾਨੀ, ਕਿਹੜੀ ਉਮਰ ਦੇ ਵਿੱਚ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀਗਾ? ਕਿਉਂਕਿ ਤੁਸੀਂ ਆਪਣੀ ਪੜ੍ਹਾਈ ਵੀ ਛੱਡ ਦਿੱਤੀ, 10ਵੀਂ ਕਲਾਸ ਤੱਕ ਹੀ ਪੜ੍ਹੇ ਹੋ ਤੁਸੀਂ, ਹੈ ਨਾ?
ਹਾਂ।
ਉਹ ਵੀ ਛੱਡਣੀ ਪਈ, ਤਾਂ ਉਸ ਤੋਂ ਪਹਿਲਾਂ ਵੀ ਕੰਮ ਕਰਦੇ ਸੀਗੇ ਘਰ ਦਾ, ਮਤਲਬ ਵੇਲਣਾ ਚਲਾਉਣਾ, ਪੈਂਚਰ ਲਾਉਣਾ, ਇਹ ਕੰਮ ਕਰਦੇ ਸੀਗੇ?
ਹਾਂਜੀ, ਕਰਦੀ ਸੀ। ਮੈਂ ਜਦੋਂ ਫਿਫਥ 'ਚ ਪੜ੍ਹਦੀ ਸੀ ਉਦੋਂ ਡੈਡੀ ਨਾਲ ਕੰਮ ਕਰਾਉਣਾ ਸਟਾਰਟਿੰਗ ਕਰ ਦਿੱਤਾ ਸੀ। ਫਿਰ 10th ਤੋਂ ਬਾਅਦ ਥੋੜ੍ਹੀ ਜਿਹੀ ਘਰ 'ਚ ਪ੍ਰੋਬਲਮ ਸੀਗੀ, ਤਾਂ ਕਰਕੇ ਹੁਣ ਮੈਂ ਪੜ੍ਹਾਈ ਛੱਡਣੀ ਮੈਨੂੰ ਪਈ ਸੀਗੀ, ਕਿਉਂਕਿ ਘਰ ਦੇ ਕੰਮ ਸਾਰਾ ਵੇਲਣਾ ਵੁਲਣਾ ਸਮਾਨ ਇਕੱਲੇ ਦੀ ਗੱਲ ਨਹੀਂ ਸੀ ਡੈਡੀ ਕੋਲੋਂ, ਤਾਂ ਮੈਨੂੰ ਪੜ੍ਹਾਈ ਵੀ ਛੱਡਣੀ ਪਈ ਅਤੇ ਮੈਨੂੰ ਸਾਰਾ ਕੰਮ ਸਾਂਭਣਾ ਪੈਂਦਾ ਹੁਣ ਵੀ।
ਅੱਛਾ, ਜਦੋਂ ਤੁਸੀਂ 5 ਸਾਲ ਦੇ ਸੀਗੇ ਉਦੋਂ ਹੀ ਇਹ ਕੰਮ ਦੇ ਵਿੱਚ ਪੈ ਗਏ ਸੀ, ਹੈ ਨਾ?
ਹਾਂਜੀ।
5 ਸਾਲ ਦਾ ਬੱਚਾ ਬਹੁਤ ਛੋਟਾ ਹੁੰਦਾ, ਉਹਨੂੰ ਇਹੀ ਸਮਝ ਨਹੀਂ ਹੁੰਦੀ ਵੀ ਉਹਨੇ ਕੀ ਕਰਨਾ ਹੈ, ਖੇਡਣ ਵੱਲ ਧਿਆਨ ਹੁੰਦਾ ਹੈ, ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਮੈਂ ਜੋ ਕਰ ਰਿਹਾ ਸਹੀ ਕਰ ਰਿਹਾ, ਮਤਲਬ ਇੱਕ ਬਚਪਨਾ ਹੈ। ਬਚਪਨੇ ਦੇ ਵਿੱਚ ਤੁਸੀਂ ਇਹ ਕੰਮ 'ਚ ਕਿਵੇਂ ਪੈ ਗਏ?
ਘਰ ਦੀ ਮਜਬੂਰੀ ਕਰਕੇ ਪੈਣਾ ਪਿਆ। ਤਾਂ ਮੈਂ ਤਾਂ ਕਹਿੰਦੀ ਹਾਂ ਸਾਰੇ ਕਰੋ, ਵਿਹਲੇ ਨਾ ਘੁੰਮੋ ਇੱਧਰ ਉੱਧਰ। ਅਤੇ ਕੀ ਕਹਿੰਦੇ ਆ, ਮੈਨੂੰ ਘਰ ਦੀ ਪ੍ਰੋਬਲਮ ਕਰਕੇ ਮੈਨੂੰ ਸਾਰੇ ਕੰਮ ਕਰਨੇ ਪਏ ਆ। ਹਾਂਜੀ।
ਅੱਛਾ, ਜਦੋਂ 10ਵੀਂ ਦੇ ਵਿੱਚ ਤੁਸੀਂ ਪੜ੍ਹਾਈ ਛੱਡ ਦਿੱਤੀ ਹੈ ਨਾ, ਤੁਹਾਡੇ ਸਕੂਲ ਟੀਚਰਸ ਨੇ ਨਹੀਂ ਕਦੀ ਕਿਹਾ ਵੀ ਤੁਸੀਂ ਪੜ੍ਹਾਈ ਕੰਟੀਨਿਊ ਕਰ ਲਓ, ਜਾਂ ਜੋ ਵੀ ਹਾਲਾਤ ਉਸ ਵਕਤ ਪਰਿਵਾਰ ਦੇ ਬਣੇ ਤੁਹਾਡੇ, ਜਾਂ ਸਕੂਲ ਵੱਲੋਂ ਤੁਹਾਨੂੰ ਕੋਈ ਮਦਦ ਮਿਲੀ ਹੋਵੇ?
ਹਾਂਜੀ, ਮੈਡਮਾਂ ਨੇ ਤਾਂ ਬਹੁਤ ਸਾਨੂੰ ਕਿਹਾ, ਟੀਚਰਸ ਨੇ ਵੀ ਪੜ੍ਹਾਈ ਕਰ ਲਓ, ਕੰਮ ਵੀ ਕਰੋ, ਜ਼ਰੂਰੀ ਆ। ਪਰ ਸਾਡੇ ਘਰ ਦੇ ਹਾਲਾਤ ਇੱਦਾਂ ਦੇ ਸੀ ਵੀ ਸਾਨੂੰ ਕੰਮ ਕਰਨਾ ਪਿਆ ਸੀਗਾ, ਕਿਉਂਕਿ ਅੱਜ ਕੱਲ੍ਹ ਪੈਸੇ ਹੈਗੇ ਤਾਂ ਸਭ ਕੁਛ ਹੈਗਾ, ਪੈਸੇ ਤੋਂ ਬਿਨਾਂ ਕੁਛ ਵੀ ਨਹੀਂ ਹੈਗੇ ਆ।
ਬਿਲਕੁਲ ਬਿਲਕੁਲ।
ਅਤੇ ਡੈਡੀ ਦੀ ਗੱਲ ਦੀ ਬਸ ਹੈ ਨਹੀਂ, ਮੇਰੇ ਇਕੱਲੇ 'ਤੇ ਹੀ ਪਿਆ ਸਾਰਾ ਕੁਛ ਅਤੇ ਡੈਡੀ ਨਾਲ ਕੰਮ ਵਟਾਉਣਾ ਜ਼ਰੂਰੀ ਸੀਗਾ। ਅਤੇ ਉੱਦਾਂ ਮੇਰੇ ਮਨ 'ਚ ਸੀ ਮੈਂ ਵੀ ਸਟੱਡੀ ਕਰਾਂ, ਬਹੁਤ ਕੁਛ ਕਰਾਂ, ਪਰ ਹਾਲਾਤ ਦੇਖ ਕੇ ਲੱਗਦਾ ਸੀ ਵੀ ਕਰਾਂ ਕੰਮ।
ਅਕਸਰ ਕੁੜੀਆਂ ਦੇ ਉੱਪਰ ਇਹ ਜ਼ਿੰਮੇਵਾਰੀ ਹੁੰਦੀ ਹੈ ਕਿ ਆਪਣਾ ਪਰਿਵਾਰ ਦੇਖ ਕੇ ਆਪਣੇ ਜੋ ਉਹਨਾਂ ਦੇ ਸੁਪਨੇ ਹੁੰਦੇ ਨੇ ਉਹ ਛੱਡ ਕੇ ਉਹ ਆਪਣਾ ਪਰਿਵਾਰ ਪਹਿਲੇ ਨੰਬਰ 'ਤੇ ਰੱਖਦੀਆਂ ਨੇ।
ਹਾਂਜੀ, ਪਰਿਵਾਰ ਦੇਖ ਕੇ ਤਾਂ ਕੰਮ ਸਾਨੂੰ ਕਰਨਾ ਪਿਆ।
ਹੂੰ
ਮੇਰਾ ਭਰਾ ਵੀ ਛੋਟਾ ਹਾਲੇ, ਹਾਲੇ 10 ਸਾਲਾਂ ਦਾ ਵਾ, ਹੁਣੇ ਉਹਨੇ ਕੰਮ ਕਰਨਾ ਸਟਾਰਟ ਕੀਤਾ ਵਾ, ਸ਼ੁਰੂ ਤੋਂ ਤਾਂ ਮੈਂ ਹੀ ਕਰਨਾ ਸੀਗਾ, ਤਾਂ ਕਰਕੇ।
ਹੂੰ ਬਿਲਕੁਲ ਬਿਲਕੁਲ। ਅੱਛਾ, ਕਦੀ ਔਖਾ ਨਹੀਂ ਲੱਗਾ ਪੈਂਚਰ ਲਾਉਣਾ? ਕਿਉਂਕਿ ਜਦੋਂ ਗੱਡੀਆਂ ਦੇ ਜੈਕ ਲੱਗਦੇ ਨੇ ਤਾਂ ਜੈਕ ਲਾਉਣਾ ਹੀ ਬਹੁਤ ਔਖਾ ਹੁੰਦਾ ਹੈ।
ਹਾਂਜੀ।
ਕਈ ਵਾਰ ਹਵਾ ਭਰਨੀ ਆ, ਕੁਝ ਜਿਹੋ ਜਿਹੇ ਜਿਹੜੇ ਟੂਲਸ ਦੀ ਵਰਤੋਂ ਕਰਨੀ ਪੈਂਦੀ ਹੈ ਪੈਂਚਰ ਲਾਉਣ ਲੱਗਿਆਂ, ਕਦੀ ਔਖਾ ਨਹੀਂ ਲੱਗਾ ਤੁਹਾਨੂੰ?
ਲੱਗਦਾ ਕਦੇ ਕਦੇ ਔਖਾ ਲੱਗਦਾ, ਪਰ ਡੈਡੀ ਨਾਲ ਹੁੰਦੇ ਆ ਤਾਂ ਮਤਲਬ ਉਹ ਦੱਸ ਦਿੰਦੇ ਵੀ ਕਿੱਦਾਂ ਕਰਨਾ, ਨਹੀਂ ਕਰਨਾ ਵਾ।
ਹੂੰ
ਜੇ ਡੈਡੀ ਨਹੀਂ ਹੋਵੇ ਫਿਰ ਵੀ ਔਖਾ ਲੱਗਦਾ ਵਾ, ਪਰ ਜਿੰਨਾ ਆਪਣੇ ਕੋਲ ਹੋ ਸਕਦਾ ਆਪਾਂ ਕਰ ਲੈਂਦੇ ਹਾਂ, ਜਿਹੜਾ ਨਹੀਂ ਆਉਂਦਾ ਮਨਾ ਕਰ ਦਿੰਦੇ ਹਾਂ।
ਹੂੰ ਹੂੰ।
ਹਾਂ, ਅਤੇ ਵੇਲਣੇ ਦਾ ਕੰਮ ਇੱਦਾਂ ਕਿ ਡੈਡੀ ਪੈਂਚਰ ਵਗੈਰਾ ਸਮਾਨ ਲੈਂਦੇ ਅਤੇ ਵੇਲਣਾ ਦਾ ਮੈਂ ਕਰ ਲੈਂਦੀ, ਕਈ ਵਾਰ ਪੈਂਚਰ ਦਾ ਮੈਂ ਕਰਦੀ, ਵੇਲਣਾ ਦਾ ਡੈਡੀ ਕਰ ਲੈਂਦੇ ਆ।
ਕਿਆ ਬਾਤ ਹੈ! ਮੈਨੂੰ ਲੱਗਦਾ ਕਿ ਅੱਜ ਕੱਲ੍ਹ ਜਿਹੜੇ ਲੋਕ ਕੰਮ ਕਰਨ ਤੋਂ ਸ਼ਰਮਾਉਂਦੇ ਨੇ ਜਾਂ ਡਰਦੇ ਨੇ ਵੀ ਸਾਨੂੰ ਲੋਕ ਕੀ ਕਹਿਣਗੇ, ਵੇਖ ਕੇ ਜੱਜ ਕਰਦੇ ਨੇ ਹੈ ਨਾ ਵੀ ਇਹ ਕੰਮ ਕਰ ਰਿਹਾ ਆ, ਸਾਡੀ ਬੇਇੱਜ਼ਤੀ ਹੋਏਗੀ ਕੰਮ ਕਰਨ 'ਚ। ਤੁਹਾਨੂੰ ਕਦੀ ਇੱਦਾਂ ਤਾਂ ਨਹੀਂ ਲੱਗਾ ਕਿ ਮੈਂ ਪੜ੍ਹਾਈ ਛੱਡ ਕੇ ਘਰ ਬੈਠ ਗਈ ਹਾਂ, ਮੈਂ ਪੈਂਚਰ ਲਾਉਣ ਦਾ ਕੰਮ ਕਰਦੀ, ਵੇਲਣਾ ਚਲਾਉਂਦੀ ਅਤੇ ਮੇਰੀ ਇਹਦੇ ਵਿੱਚ ਬੇਇੱਜ਼ਤੀ ਹੈ?
ਨਹੀਂ ਨਹੀਂ, ਮੈਂ ਸਟਾਰਟਿੰਗ ਤੋਂ ਕੰਮ ਕੀਤਾ ਬਚਪਨ ਤੋਂ, ਤਾਂ ਕਰਕੇ ਮੈਨੂੰ ਕੋਈ ਸ਼ਰਮ ਨਹੀਂ ਲੱਗੀ ਆ। ਜੇ ਹੁਣ ਕਰਨਾ ਸਟਾਰਟ ਕੀਤੀ ਤਾਂ ਫਿਰ ਲੱਗਣੀ ਸੀ, ਪਰ ਸਟਾਰਟਿੰਗ ਤੋਂ ਹੁਣ ਬੰਦਿਆਂ ਨੂੰ ਕਾਫੀਆਂ ਨੂੰ ਪਤਾ ਲੱਗ ਗਿਆ ਵੀ ਕੁੜੀ ਕੰਮ ਕਰਦੀ ਆ, ਤਾਂ ਕਰਕੇ ਹੁਣ ਮੈਨੂੰ ਕੋਈ ਡਰ ਨਹੀਂ ਰਹਿੰਦਾ ਵਾ। ਮੈਂ ਕਰ ਸਕਦੀ ਆਪਣੀ ਮਰਜ਼ੀ ਨਾਲ ਜੋ ਮਰਜ਼ੀ, ਮੇਰੀ ਹਿੰਮਤ ਆ, ਕਿਉਂਕਿ ਮੇਰਾ ਭਰਾ ਛੋਟਾ ਤਾਂ ਕਰਕੇ ਆ। ਮੇਰੇ ਮਨ 'ਚ ਵੀ ਹੈਗਾ ਮੈਂ ਕੁਛ ਕਰਾਂ, ਕਿਉਂਕਿ ਅਗਾਂਹ ਜਾ ਕੇ ਮੈਂ ਆਪਣਾ ਵੀ ਦੇਖਣਾ ਵਾ ਫਿਊਚਰ, ਮੈਂ ਕੀ ਕਰਨਾ। ਮੈਂ ਪੜ੍ਹ ਵੀ ਲੈਂਦੀ ਹਾਂ, ਕੀ ਪਤਾ ਅੱਗੇ ਜਾ ਕੇ ਨਾ ਮੈਨੂੰ ਕੁਛ ਮਿਲੇ ਫੇਰ। ਹੁਣ ਮੈਂ ਆਪਣੀ ਜ਼ਿੰਮੇਵਾਰੀ 'ਤੇ ਆਪਣਾ ਆਪ ਸੰਭਲਣਾ ਚਾਹੁੰਦੀ ਹਾਂ, ਆਪਣੀ ਜ਼ਿੰਮੇਵਾਰੀ ਆਪ ਉਠਾਉਣਾ ਚਾਹੁੰਦੀ ਹਾਂ, ਮੈਂ ਕੀ ਕਰ ਸਕਦੀ ਹਾਂ।
ਅੱਛਾ, ਕਿੰਨੀ ਕੁ ਔਖ ਲੱਗਦੀ ਹੈ ਵੀ ਜਦੋਂ ਗੱਡੀ ਨੂੰ ਕਈ ਵਾਰ ਤੁਹਾਡੇ ਪਾਪਾ ਦੁਕਾਨ 'ਤੇ ਨਾ ਹੋਣ ਤਾਂ ਤੁਸੀਂ ਦੱਸਿਆ ਵੀ ਇਕੱਲੇ ਵੀ ਵੇਲਣਾ ਵੀ ਨਾਲ ਦੇਖਣਾ ਪੈਂਦਾ, ਦੁਕਾਨ ਵੀ ਦੇਖਣੀ ਪੈਂਦੀ ਹੈ, ਹੈ ਨਾ? ਕਿੰਨਾ ਕੁ ਔਖਾ ਉਦੋਂ ਲੱਗਦਾ ਕਿ ਜਦੋਂ ਗੱਡੀ ਨੂੰ ਜੈਕ ਲਾਉਣਾ ਪੈਂਦਾ?
ਔਖਾ ਤਾਂ ਲੱਗਦਾ ਕਈ ਵਾਰ, ਵੇਲਣੇ 'ਤੇ ਜ਼ਿਆਦਾ ਮਤਲਬ ਕਸਟਮਰ ਹੁੰਦੇ ਆ ਨਾ, ਫਿਰ ਮੈਂ ਮਨਾ ਕਰ ਦਿੰਦੀ ਹੁੰਦੀ ਹਾਂ। ਫਿਰ ਕਈ ਵਾਰ ਜੇ ਵੇਲਣਾ ਖਾਲੀ ਆ ਤਾਂ ਫਿਰ ਆਪਣੇ ਪੈਂਚਰ ਵਗੈਰਾ ਲਾ ਲੈਂਦੇ ਹਾਂ, ਕਈ ਵਾਰ ਨਹੀਂ ਆਉਂਦੇ ਤਾਂ ਬੈਠੇ ਰਹੋ।
ਹਾਂਜੀ, ਪਰ ਔਖਾ ਕੋਈ ਨਹੀਂ ਇੱਦਾਂ, ਮਤਲਬ ਡੈਡੀ ਹੁੰਦੇ ਫਿਰ ਨਹੀਂ ਔਖਾ ਲੱਗਦਾ, ਇਕੱਲੇ ਨੂੰ ਬਹੁਤ ਜ਼ਿਆਦਾ ਔਖਾ ਲੱਗਦਾ ਵਾ।
ਅੱਛਾ, ਜੇ ਵੇਲਣੇ ਤੇ ਵੀ ਗਾਹਕ ਹੋਣ, ਪੈਂਚਰ ਵਾਲੀ ਦੁਕਾਨ ਤੇ ਵੀ ਗਾਹਕ ਹੋਣ, ਫਿਰ ਦੋਵੇਂ ਕੰਮ ਇਕੱਠੇ ਕਿਵੇਂ ਹੁੰਦੇ ਆ?
ਪਹਿਲਾਂ ਤਾਂ ਮੈਂ ਵੇਲਣੇ 'ਤੇ ਆ ਜਾਂਦੀ ਹਾਂ, ਫਿਰ ਜੇ ਮੈਂ ਮਤਲਬ ਕਸਟਮਰ ਇੱਕ ਦੋ ਹੁੰਦੇ ਤਾਂ ਮੈਂ ਤਾਂ ਨਿਬੇੜ ਦਿੰਦੀ, ਉਹ ਖੜ੍ਹੇ ਬੰਦੇ ਨੂੰ ਕਹਿ ਦਿੰਦੀ ਹਾਂ ਇੱਕ ਮਿੰਟ ਰੁਕੋ, ਉਹ ਵੀ ਰੁਕ ਜਾਂਦੇ ਆ ਅਤੇ ਕਸਟਮਰ ਰੁਕੇ ਰਹਿਣ, ਫਿਰ ਤਾਂ ਆਪਣੀ ਮਰਜ਼ੀ ਨਾਲ ਆਪਣੇ ਕੰਮ ਕਰ ਲੈਂਦੀ ਹਾਂ ਮੈਂ।
ਅੱਛਾ, ਮਤਲਬ ਚੰਗਾ ਲੱਗਦਾ ਹੁਣ ਇਹ ਕੰਮ ਕਰਨਾ, ਹੈ ਨਾ?
ਹਾਂਜੀ, ਕੰਮ ਕਰਨਾ ਚੰਗਾ, ਸਗੋਂ ਇਹ 'ਚ ਕੀ ਸ਼ਰਮਾਉਣਾ ਵਾ, ਕੋਈ ਸ਼ਰਮਾਉਣਾ ਨਹੀਂ, ਹਰ ਕੋਈ ਕਰਦਾ ਵਾ, ਸਗੋਂ ਆਪ ਕਰਨਾ ਚਾਹੀਦਾ ਵਾ। ਕੱਲ੍ਹ ਦੀ ਵਾਰ ਕੋਈ ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ ਚੱਕੂਗਾ, ਆਪ ਚੱਕਣੀ ਪੈਂਦੀ ਆ। ਕਿਸੇ ਦੇ ਘਰੇ ਜਾਓ, ਉਹਨੇ ਵੀ ਆਹੀ ਕਹਿਣਾ ਵਾ ਕੀ ਇੱਦਾਂ ਕੋਈ ਨਹੀਂ ਇੱਦਾਂ ਕੋਈ ਕੰਮ ਕਰਨ ਦੀ, ਤਾਂ ਆਪ ਕਰੋ। ਮੈਂ ਤਾਂ ਕਹਿੰਦੀ ਸਗੋਂ ਜਿਹੜੇ ਫਿਰਦੇ ਇੱਧਰ ਉੱਧਰ ਘੁੰਮਦੇ ਵਿਹਲੇ, ਉਹ ਵੀ ਕਰਨ। ਮੁੰਡਿਆਂ ਤਾਂ ਮੈਨੂੰ ਪਤਾ ਅੱਜ ਕੱਲ੍ਹ ਕਿੱਦਾਂ ਦੇ ਹੋਣ ਲੱਗੇ ਆ, ਪਰ ਉਹ ਕਰਨ, ਮੈਂ ਤਾਂ ਕਹਿੰਦੀ ਉਹ ਹੋਰ ਜ਼ਿਆਦਾ ਕਰਨ, ਅਗਾਂਹ ਜਾ ਕੇ ਆਪਣਾ ਫਿਊਚਰ ਦੇਖ ਵੀ ਕੀ ਕਰਨਾ, ਪੜ੍ਹ ਕੇ ਵੀ ਨਹੀਂ ਕੁਛ ਮਿਲਣਾ। ਮੈਂ ਤਾਂ ਕਹਿੰਦੀ ਪੜ੍ਹੋ ਨਾਲ ਕੰਮ ਵੀ ਕਰੋ।
ਹੱਥੀਂ ਗੁਣ ਹੋਣਾ ਜ਼ਰੂਰੀ ਹੈ, ਹੈ ਨਾ?
ਹਾਂਜੀ, ਹੱਥੀਂ ਗੁਣ ਹੋਣਾ ਜ਼ਰੂਰੀ ਆ, ਹੱਥ 'ਚ ਵੀ ਆਪਣਾ ਆਪਣੇ ਨਸੀਬ ਆਪ ਲਿਖਣਾ ਹੁੰਦਾ ਵਾ। ਜੀ।
ਅੱਛਾ ਸ਼ਿਵਾਨੀ, ਕਦੀ ਅਜਿਹਾ ਨਹੀਂ ਹੋਇਆ ਵੀ ਸਕੂਲ ਦੇ ਵਿੱਚ ਜਦੋਂ ਤੁਸੀਂ ਪੜ੍ਹਦੇ ਸੀਗੇ, ਤੁਸੀਂ ਦੱਸਿਆ ਵੀ ਪੰਜਵੀਂ 5 ਸਾਲ ਦੇ ਸੀਗੇ ਤੁਸੀਂ, ਹੈ ਨਾ, ਜਦੋਂ ਕੰਮ ਸ਼ੁਰੂ ਕਰ ਦਿੱਤਾ ਸੀਗਾ, ਉਸ ਤੋਂ ਬਾਅਦ ਸਕੂਲ ਗਏ ਤੁਸੀਂ, 10ਵੀਂ ਤੱਕ ਪੜ੍ਹਾਈ ਕੀਤੀ ਹੈ, ਤੇ ਜਿਹੜੇ ਤੁਹਾਡੇ ਸਾਥੀ ਸੀਗੇ ਸਕੂਲ ਦੇ ਵਿੱਚ, ਕਦੀ ਉਹਨਾਂ ਦੇ ਵੱਲੋਂ ਕੁਝ ਕਿਹਾ ਗਿਆ ਹੋਏ ਵੀ ਇਹ ਕੀ ਕੰਮ ਨੇ, ਪੜ੍ਹਾਈ ਕਰ ਲਓ ਜਾਂ ਕੁਝ ਵੀ ਅਜਿਹਾ?
ਹਾਂਜੀ। ਹਾਂਜੀ। ਨਹੀਂ ਨਹੀਂ, ਉਹਨਾਂ ਨੂੰ ਪਤਾ ਸੀ ਵੀ ਇਹਨਾਂ ਦੇ ਘਰ 'ਚ ਪ੍ਰੋਬਲਮ ਆ, ਭਰਾ ਇਹਦਾ ਛੋਟਾ ਵਾ, ਡੈਡੀ ਇਕੱਲੇ ਰਹਿੰਦੇ ਆ, ਤਾਂ ਕਰਕੇ ਕਦੇ ਨਹੀਂ ਉਹਨਾਂ ਨੇ ਕੁਛ ਕਿਹਾ। ਕਈ ਵਾਰ ਕਹਿੰਦੇ ਸੀ ਲੈ ਲੈ ਐਡਮਿਸ਼ਨ ਲੈ ਲੈ ਸਕੂਲ 'ਚ ਇੱਦਾਂ ਦਾ, ਮੈਂ ਕਿਹਾ ਨਹੀਂ ਯਾਰ, ਹੁਣ ਘਰ ਦੀ ਜ਼ਿੰਮੇਵਾਰੀ ਖੜ੍ਹੀ ਆ ਘਰ 'ਤੇ, ਕਹਿ ਕੋਈ ਨਹੀਂ। ਹੁਣ ਉਹਨਾਂ ਨੂੰ ਪਤਾ ਇਹ ਕੰਮ ਕਰਦੀ ਆ ਕੁੜੀ, ਤਾਂ ਕਰਕੇ ਹੁਣ ਨਹੀਂ ਕੁਛ ਕਹਿੰਦੇ। ਟੀਚਰ ਤਾਂ ਹਾਲੇ ਵੀ ਕਹਿੰਦੇ ਕਿ ਐਡਮਿਸ਼ਨ ਕਰਾ ਲਾ, ਅਤੇ ਮੈਂ ਪਰ ਸੋਚਦੀ ਪਈ ਹਾਂ ਹੁਣ ਮੈਂ ਐਡਮਿਸ਼ਨ ਕਰਾਵਾਂ, ਪਰ ਹੁਣ ਡੈਡੀ ਹੁਣਾਂ ਕਹਿੰਦੇ ਪਏ ਵੀ ਹਾਲੇ ਘਰ ਦੀ ਜ਼ਿੰਮੇਵਾਰੀ ਆ ਖੜ੍ਹੀ ਆ, ਤਾਂ ਕਰਕੇ ਹੁਣ ਮੰਮਾ ਵੀ ਮੇਰੇ ਬਾਹਰ ਕੰਮ 'ਤੇ ਜਾਂਦੇ ਆ ਨਾ, ਤਾਂ ਕਰਕੇ।
ਕਿਆ ਬਾਤ ਹੈ! ਅੱਛਾ, ਮਤਲਬ ਦੋਸਤਾਂ ਨੇ ਹਮੇਸ਼ਾ ਤੁਹਾਡਾ ਸਾਥ ਦਿੱਤਾ ਹੈ ਨਾ, ਹਮੇਸ਼ਾ ਤੁਹਾਨੂੰ ਅੱਗੇ ਵਧਣ ਲਈ ਪ੍ਰੇਰਿਤ ਕੀਤਾ।
ਹਾਂਜੀ। ਹਾਂਜੀ, ਕਈ ਤਾਂ ਮੇਰੀ ਫਰੈਂਡ ਦੁਕਾਨ 'ਤੇ ਆ ਜਾਂਦੀ ਨਾਲ ਕੰਮ ਕਰਨ ਲੱਗ ਪੈਂਦੀਆਂ ਵੀ ਚੱਲ ਮੈਂ ਕਰਾ ਲੈਂਦੀ ਹਾਂ ਨਾਲ, ਇੱਦਾਂ ਉੱਦਾਂ ਖੜ੍ਹੀਆਂ ਰਹਿੰਦੀਆਂ ਕਾਫੀ ਟਾਈਮ ਤੱਕ।
ਅੱਛਾ ਜੀ।
ਕਦੇ ਨਹੀਂ ਉਹਨਾਂ ਨੇ ਕੁਛ ਕੀਤਾ, ਜੱਜ ਨਹੀਂ ਕੀਤਾ। ਪਰ ਹਾਂ, ਸਾਡੇ ਸਕੂਲ ਦੇ ਮੁੰਡੇ ਬਹੁਤ ਜੱਜ ਕਰਦੇ ਆ, ਕੀ ਕਰਦੀ ਪਈ ਆ ਸ਼ਿਵਾਨੀ, ਇੱਦਾਂ ਕਰਦੀ ਪਈ, ਉੱਦਾਂ ਕਰਦੀ ਪਈ ਆ। ਪਾਪਾ ਕਹਿੰਦਾ ਕਹੀ ਜਾਣ ਤੇ ਕਹਿ ਜਾਣ, ਸਾਨੂੰ ਕੀ ਮਤਲਬ। ਇੱਦਾਂ ਅਵਾਰੇ ਬਹੁਤ ਜ਼ਿਆਦਾ ਆਉਂਦੇ ਦੁਕਾਨ 'ਤੇ ਵੀ, ਕਈ ਇੱਦਾਂ ਦੇ ਬੰਦੇ ਆਉਂਦੇ ਆ ਨਾ, ਕੁੜੀ ਨੂੰ ਦੇਖ ਕੇ ਇੱਦਾਂ ਹੀ ਦੇਖਣ ਲੱਗ ਪੈਂਦੇ, ਇੱਦਾਂ ਕਰਦੀ ਪਈ, ਉੱਦਾਂ ਕਰਦੀ ਪਈ, ਗਲਤ ਤਰੀਕੇ ਨਾਲ ਵੀ ਦੇਖਦੇ ਆ। ਪਰ ਇਹ ਗਲਤ ਆ, ਨਹੀਂ ਦੇਖਣਾ ਚਾਹੀਦਾ ਕਿਸੇ ਨੂੰ ਇੱਦਾਂ, ਆਪਣੀ ਮਰਜ਼ੀ ਦਾ ਕੰਮ ਆ ਕਿ ਨਹੀਂ ਕਰਨਾ ਚਾਹੀਦਾ ਕਿਸੇ ਨੂੰ ਇੱਦਾਂ ਜੱਜ ਕਰਦੇ ਪਏ ਆ।
ਬਿਲਕੁਲ।
ਕਈ ਤਾਂ ਬਹੁਤ ਜ਼ਿਆਦਾ ਵੀ ਬੋਲ ਜਾਂਦੇ ਆ ਵੀ ਕੀ ਕਰਦੀ ਪਈ ਆ ਇੱਦਾਂ ਉੱਦਾਂ, ਆਪਾਂ ਜਵਾਬ ਦੇਣਾ ਚਾਹੁੰਦੇ ਕਿ ਤੁਹਾਨੂੰ ਮਤਲਬ ਆ, ਅਸੀਂ ਜੋ ਮਰਜ਼ੀ ਕਰਾਂ, ਤੁਹਾਨੂੰ ਨਹੀਂ ਚੰਗਾ ਲੱਗਦਾ ਪਿਆ ਨਾ ਕਰਾਓ, ਤੁਹਾਨੂੰ ਨਹੀਂ ਸਾਨੂੰ ਦੇਖਣਾ ਚੰਗਾ ਲੱਗਦਾ ਨਾ ਦੇਖੋ, ਅਸੀਂ ਤਾਂ ਆਪਣੇ ਮਨ 'ਤੇ ਆਪਣਾ ਨਸੀਬ ਲਿਖਦੇ ਪਏ ਆ, ਤੁਹਾਨੂੰ ਕੋਈ ਲੋੜ ਨਹੀਂ ਸਾਨੂੰ ਕਹਿਣ ਦੀ।
ਬਿਲਕੁਲ। ਅੱਛਾ, ਮਤਲਬ ਦੁਕਾਨ ਤੇ ਜਿਹੜੇ ਕੰਮ ਕਰਾਉਣ ਆਉਂਦੇ ਨੇ, ਉਹ ਤੁਹਾਨੂੰ ਮਾੜਾ ਕਹਿੰਦੇ ਨੇ?
ਹਾਂ, ਬਹੁਤ ਮਾੜਾ ਕਹਿ ਜਾਂਦੇ ਕਈ ਕਈ ਬਹੁਤ ਜ਼ਿਆਦਾ ਕਹਿ ਜਾਂਦੇ ਆ ਵੀ ਇੱਦਾਂ ਉੱਦਾਂ ਕਰ ਲਓ, ਪਰ ਨਹੀਂ, ਆਪਾਂ ਕਦੇ ਦਿਲ 'ਤੇ ਨਹੀਂ ਗੱਲ ਲਾਈ, ਕਿਉਂਕਿ ਸਾਡੇ ਪੇਰੈਂਟਸ ਪਿੱਛੇ ਸਾਨੂੰ ਬਹੁਤ ਜ਼ਿਆਦਾ ਸਪੋਰਟ ਦਿੰਦੇ ਆ ਵੀ ਕਹੀ ਜਾਣ ਤੇ ਕਹਿਣ ਦਿਓ, ਤੁਸੀਂ ਆਪਣੇ ਕੰਮ ਤੋਂ ਕੰਮ, ਮਤਲਬ ਤੋਂ ਮਤਲਬ ਰੱਖਣਾ, ਕਿਸੇ ਨਾਲ ਕੋਈ ਇੰਟਰਸਟ ਨਹੀਂ।
ਬਿਲਕੁਲ, ਬਿਲਕੁਲ।
ਆਪਣੇ ਕੰਮ ਵੱਲ ਧਿਆਨ ਦਿਓ, ਬਸ ਉਹੀ ਬਹੁਤ ਆ।
ਤੇ ਅੱਛਾ, ਹੁਣ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਦੋਨੋਂ ਚੀਜ਼ਾਂ ਕਰਦੇ ਹੋਏ, ਕੰਮ ਕਰਦੇ ਹੋਏ?
ਹੋ ਗਿਆ 5-6 ਸਾਲ ਹੋ ਗਏ ਆ। ਹੂੰ।
ਮਤਲਬ ਪੰਜਵੀਂ ਤੋਂ ਸਟਾਰਟ ਕੀਤਾ, ਮੇਰੇ ਡੈਡੀ ਤੋਂ ਸਟਾਰਟਿੰਗ ਤੋਂ ਹੀ ਕੰਮ ਕਰਦੇ ਪਏ ਆ, ਪਰ ਮੈਂ ਜਦੋਂ ਫਿਫਥ 'ਚ ਪੜ੍ਹਦੀ ਸੀ ਨਾ, ਉਦੋਂ ਤੋਂ ਸਟਾਰਟਿੰਗ ਕਰ ਦਿੱਤਾ ਸੀ। ਹੁਣ ਮੈਂ 10ਵੀਂ, ਹੁਣ ਮੈਂ 11th 'ਚ ਹੋਣਾ ਸੀਗਾ, ਤਾਂ ਕਰਕੇ ਹੁਣ 6-7 ਸਾਲ ਤੇ ਹੋ ਗਏ ਆ।
ਹੂੰ। ਅੱਛਾ, ਮਤਲਬ ਜੇ ਤੁਹਾਨੂੰ ਮੌਕਾ ਮਿਲੇ ਵੀ ਇਹ ਕੰਮ ਵੀ ਨਾਲ ਨਾਲ ਚੱਲੀ ਜਾਏ, ਤੁਹਾਡੀ ਪੜ੍ਹਾਈ ਵੀ ਨਾਲ ਨਾਲ ਸ਼ੁਰੂ ਹੋ ਜਾਏ, ਫਿਰ ਤੁਸੀਂ ਪੜ੍ਹਨਾ ਚਾਹੋਗੇ?
ਹਾਂਜੀ, ਜ਼ਰੂਰ ਪੜ੍ਹਨਾ ਚਾਹੂੰਗੀ, ਪਰ ਜੇ ਮਜਬੂਰੀ ਵੀ ਆ ਹੁਣ ਸਾਡੇ ਘਰ ਦੀ ਆ ਹੁਣ, ਮਤਲਬ ਉੱਦਾਂ ਤਾਂ ਮਜਬੂਰੀ ਨਹੀਂ, ਪਰ ਹੁਣ ਮੈਂ ਆਪਣੇ ਭਰਾ ਨੂੰ ਚਾਹੁੰਦੀ ਵੀ ਉਹ ਪੜ੍ਹ ਲੈਣ, ਮੈਂ ਘਰ ਦੀ ਜ਼ਿੰਮੇਵਾਰੀ ਚੱਕ ਲੈਣੀ, ਉਹ ਪੜ੍ਹ ਕੇ ਕੁਛ ਬਣਨ, ਉਹ ਜ਼ਿਆਦਾ ਮੈਨੂੰ ਵਧੀਆ ਲੱਗੂਗਾ।
ਇਹ ਜਿਹੜੀ ਗੱਲ ਇਹਨਾਂ ਨੇ ਕਹੀ ਹੈ ਵੀ ਮੈਂ ਚਾਹੁੰਦੀ ਹਾਂ ਵੀ ਹੁਣ ਮੇਰੀ ਪੜ੍ਹਾਈ ਛੁੱਟ ਗਈ ਹੈ ਤੇ ਮੇਰਾ ਜਿਹੜਾ ਭਰਾ ਉਹ ਪੜ੍ਹ ਲਏ, ਵੀ ਅੱਜ ਕੱਲ੍ਹ ਦੇ ਲੋਕ ਇਹ ਜ਼ਰੂਰ ਕਹਿੰਦੇ ਨੇ ਵੀ ਕੁੜੀਆਂ ਸੋਚਦੀਆਂ ਨਹੀਂ, ਪਰਿਵਾਰਾਂ ਦਾ ਨਹੀਂ ਸੋਚਦੀਆਂ, ਪਰ punjab ਦੇ ਵਿੱਚ ਅਜਿਹੀਆਂ ਧੀਆਂ ਵੀ ਨੇ ਜੋ ਆਪਣੇ ਪਰਿਵਾਰ ਬਾਰੇ ਸੋਚਦੀਆਂ ਨੇ, ਆਪਣੇ ਸੁਪਨੇ ਪਿੱਛੇ ਰੱਖ ਕੇ ਆਪਣੇ ਪਰਿਵਾਰ ਨੂੰ ਹਮੇਸ਼ਾ ਅੱਗੇ ਵਧਣ ਦੇ ਲਈ ਸਾਥ ਦਿੰਦੀਆਂ ਨੇ। ਸੋ ਸ਼ਿਵਾਨੀ ਮੈਨੂੰ ਲੱਗਦਾ ਇੱਕੋ ਮਿਸਾਲ ਹੈ। ਸ਼ਿਵਾਨੀ, ਤੁਹਾਡਾ ਭਰਾ ਤੁਹਾਨੂੰ ਪੂਰਾ ਸਪੋਰਟ ਕਰਦਾ?
ਹਾਂਜੀ, ਕਰਦਾ ਸਪੋਰਟ। ਉਹ ਤਾਂ ਕਹਿੰਦਾ ਮੈਂ ਪੜ੍ਹਦਾ ਵਾਂ, ਤੂੰ ਕੰਮ ਕਰ ਲੈ। ਕਈ ਵਾਰ ਤਾਂ ਉਹ ਆ ਕਹਿੰਦਾ ਮੈਂ ਨਹੀਂ ਪੜ੍ਹਨਾ ਵਾ, ਮੈਂ ਆਹ ਵੀ ਕੰਮ ਕਰਨਾ। ਅਸੀਂ ਕਿਹਾ ਨਹੀਂ, ਤੂੰ ਪੜ੍ਹ, ਜਿੰਨਾ ਹੋ ਸਕੇ ਪੜ੍ਹ, ਮੈਂ ਕੰਮ ਕਰਦੀ ਪਈ ਆਪਣੇ ਘਰ ਦਾ ਅਤੇ ਬਾਹਰਲਾ। ਤੇ ਕਹਿੰਦਾ ਕੋਈ ਨਹੀਂ, ਮੈਂ ਪੜ੍ਹ ਲੈਂਦਾ ਵਾ। ਕਦੇ ਨਹੀਂ, ਮੈਨੂੰ ਤਾਂ ਪੂਰਾ ਸਪੋਰਟ ਦਿੰਦਾ ਵੀ ਤੂੰ ਕੰਮ ਕਰ, ਕੋਈ ਨਹੀਂ। ਕੋਈ ਮਤਲਬ ਗਲਤ ਵੀ ਬੋਲ ਜਾਂਦਾ ਨਾ ਤੇ ਆ ਜਾਂਦਾ ਅੱਗੇ ਕਿ ਨਹੀਂ, ਮੇਰੀ ਭੈਣ ਨੂੰ ਨਹੀਂ ਕੁਛ ਬੋਲਣਾ, ਤੁਸੀਂ ਮੈਨੂੰ ਬੋਲੋ।
ਅੱਛਾ, ਮਤਲਬ ਛੋਟਾ ਵੀਰ ਧਿਆਨ ਰੱਖਦਾ ਤੁਹਾਡਾ, ਹੈ ਨਾ?
ਹਾਂਜੀ, ਸੋ ਮਤਲਬ ਸਕੂਲੋਂ ਆ ਕੇ ਤੇ ਉਹ 2 ਘੰਟੇ ਬਹਿੰਦਾ ਦੁਕਾਨ 'ਤੇ, ਤੇ ਥੋੜ੍ਹਾ ਮੈਨੂੰ ਸੌਖਾ ਜਿਹਾ ਕੰਮ ਲੱਗ ਜਾਂਦਾ ਵੀ 2 ਘੰਟੇ ਬੈਠਾ ਰਹਿੰਦਾ ਪੈਂਚਰ ਦੀ ਸ਼ੋਪ 'ਤੇ। ਉਹ ਵੀ ਸਾਰਾ ਕੰਮ ਕਰ ਲੈਂਦਾ ਪੈਂਚਰ ਦਾ, ਕਦੇ ਉਹ ਨਹੀਂ ਆ ਮਤਲਬ ਹੋਮ, ਮਤਲਬ ਘਰਾਂ 'ਚ ਵੀ ਚੱਲ ਜਾਂਦਾ ਪੈਂਚਰ ਵਗੈਰਾ ਲਾਉਣ, ਤੇ ਮੈਨੂੰ ਸੌਖਾ ਲੱਗਦਾ। ਫਿਰ 4 ਵਜੇ ਤੋਂ ਬਾਅਦ ਫਿਰ ਔਖਾ ਲੱਗ ਪੈਂਦਾ ਕਿ ਟਿਊਸ਼ਨ ਚੱਲ ਜਾਂਦਾ ਵਾ ਤਾਂ।
ਅੱਛਾ, ਦੋਨਾਂ ਚੋਂ ਜ਼ਿਆਦਾ ਕੰਮ ਔਖਾ ਕਿਹੜਾ ਹੈ, ਪੈਂਚਰ ਲਾਉਣ ਵਾਲਾ ਕਿ ਵੇਲਣਾ ਚਲਾਉਣ ਵਾਲਾ?
ਔਖਾ ਤਾਂ ਪੈਂਚਰ ਦਾ ਹੀ ਆ, ਕਿਉਂਕਿ ਮਤਲਬ ਜੈਕ ਵਗੈਰਾ ਲਾਓ ਗੱਡੀਆਂ ਨੂੰ, ਹੈ ਨਾ, ਐਕਟਿਵਾ, ਕਈ ਵਿੱਚ ਵਿੱਚ ਐਕਟਿਵਾ ਵੀ ਆ ਜਾਂਦੀਆਂ ਹਵਾ ਭਰਾਉਣ ਲਈ, ਤਾਂ ਔਖਾ ਹੋ ਜਾਂਦਾ ਵਾ ਕਿ ਪੈਂਚਰ ਲਈਏ, ਹਵਾ ਚੈੱਕ ਕਰੀਏ, ਕੀ ਕਰੀਏ, ਪੈਂਚਰ ਧੋ ਟਾਇਰ ਨੂੰ, ਫਿਰ ਔਖਾ ਹੁੰਦਾ ਵਾ ਉਹਨੂੰ। ਵੇਲਣਾ ਦਾ ਨਹੀਂ ਔਖਾ, ਵੇਲਣਾ ਤਾਂ ਬਹੁਤ ਸੌਖਾ ਵਾ, ਪਰ ਇੰਨਾ ਵੀ ਸੌਖਾ ਨਹੀਂ ਹੈ। ਸਵੇਰੇ 5 ਵਜੇ ਉੱਠ ਕੇ ਗੰਨੇ ਵੀ ਧੋ, ਰੇਹੜੀ 'ਤੇ ਲਾਓ, ਭਾਂਡੇ ਭੂੰਡੇ ਧੋ ਕੇ ਰੱਖੋ, ਵੀ ਬਹੁਤ ਜ਼ਿਆਦਾ ਇਹਦਾ ਵੀ ਬਹੁਤ, ਦੋਨੋਂ ਹੀ ਔਖੇ ਆ ਮੈਂ ਤਾਂ ਕਹਿੰਦੀ ਹਾਂ।
ਸ਼ਿਵਾਨੀ, ਮੈਨੂੰ ਲੱਗਦਾ ਕਿ ਤੁਹਾਡੇ ਕੋਲ ਕਸਟਮਰਸ ਵੀ ਆ ਰਹੇ ਨੇ, ਪਰ ਮੈਂ ਇੱਕ ਲਾਸਟ ਸਵਾਲ ਤੁਹਾਨੂੰ ਪੁੱਛਣਾ ਚਾਹੂੰਗੀ ਵੀ ਜਿਹੜੇ ਲੋਕ ਤੁਹਾਨੂੰ ਇੰਨਾ ਕੁਝ ਕਹਿ ਜਾਂਦੇ ਨੇ ਆ ਕੇ, ਜਾਂ ਜਿਹੜੇ ਲੋਕ ਹੁਣ ਵੇਖ ਰਹੇ ਨੇ, ਜਿਹੜੇ ਮਾਪੇ ਆਪਣੀਆਂ ਕੁੜੀਆਂ ਨੂੰ ਕਹਿੰਦੇ ਨੇ ਵੀ ਇਹ ਕੰਮ ਨਹੀਂ ਕਰਨਾ ਜਾਂ ਇਹ ਕੰਮ ਤੁਹਾਡੇ ਲਾਇਕ ਨਹੀਂ ਹੈ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਨਾ ਰੋਕਣ, ਮੈਂ ਤਾਂ ਕਹਿੰਦੀ ਬਿਲਕੁਲ ਨਾ ਰੋਕਣ ਆਪਣੀ ਕੁੜੀਆਂ ਨੂੰ, ਜਿਹੜੇ ਕਰਦੀ ਪਈ ਉਹਨਾਂ ਨੂੰ ਅੱਗੇ ਵਧਾਓ। ਜਿਹੜੇ ਘਰੇ ਵੀ ਬੈਠੇ ਨੇ, ਪੜ੍ਹ ਲਿਖ ਕੇ ਵੀ ਘਰੇ ਬੈਠੀਆਂ ਨਾ ਬੈਠਣ, ਆਪਣਾ ਨਸੀਬ ਲਿਖਣ ਆਪਣੇ ਘਰ। ਮੈਂ ਤਾਂ ਕਹਿੰਦੀ ਆਪਣੇ ਘਰ ਦੀ ਦੁਕਾਨ ਖੋਲ੍ਹਣ। ਡੈਡੀ ਹੁਣਾਂ ਵੀ, ਮੈਂ ਤਾਂ ਉਹਨਾਂ ਨੂੰ ਘਰਦਿਆਂ ਪੇਰੈਂਟਸ ਨੂੰ ਵੀ ਕਹਿੰਦੀ ਵੀ ਉਹ ਕੁੜੀਆਂ ਨੂੰ ਸਪੋਰਟ ਦੇਣ, ਘਰ ਦੇ ਬਿਲਕੁਲ ਆਪਣਾ ਹੱਥ ਵਟਾਉਣ, ਮੇਰੀਆਂ ਕੁੜੀਆਂ ਆ ਕਰਨ ਸਕਣ ਅੱਗੇ ਜਾ ਕੇ, ਪੂਰੀ ਪੂਰੀ ਸਪੋਰਟ ਦੇਣ।
ਜੀ, ਬਹੁਤ ਬਹੁਤ ਸ਼ੁਕਰੀਆ ਸ਼ਿਵਾਨੀ।
ਹਾਂਜੀ, Thank you ਤੁਹਾਡਾ ਵੀ।
ਜੀ, ਸੋ ਇਹ ਸੀਗੀ ਮੇਰੇ ਨਾਲ ਸ਼ਿਵਾਨੀ, ਜਿਹਨੇ ਆਪਣੀ ਪੜ੍ਹਾਈ ਛੱਡ ਕੇ ਇਹ ਫੈਸਲਾ ਲਿਆ ਕਿ ਮੈਂ ਆਪਣੇ ਪਰਿਵਾਰ ਦਾ ਸਾਥ ਦੇਣਾ ਹੈ ਔਰ ਆਪਣੇ ਭਰਾ ਨੂੰ ਅੱਗੇ ਪੜ੍ਹਾਈ ਦੇ ਵਿੱਚ ਤੋਰਨਾ ਹੈ, ਕਿਉਂਕਿ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਧੀਆਂ ਦੇ ਸਿਰ 'ਤੇ ਹੁੰਦੀਆਂ ਨੇ ਜਦੋਂ ਉਹ ਕੁਆਰੀ ਹੁੰਦੀ ਹੈ, ਜਦੋਂ ਵਿਆਹੀ ਜਾਂਦੀ ਹੈ।
ਪੇਕੇ ਸਹੁਰੇ ਜਦੋਂ ਉਹਦੇ ਬਣ ਜਾਂਦੇ ਨੇ ਤਾਂ ਜ਼ਿੰਮੇਵਾਰੀਆਂ ਉਦੋਂ ਵੀ ਪੈਂਦੀਆਂ ਨੇ। ਸੋ ਮੈਨੂੰ ਲੱਗਦਾ ਕਿ ਹਮੇਸ਼ਾ ਕੁੜੀਆਂ ਨੂੰ ਸਪੋਰਟ ਕਰਨਾ ਚਾਹੀਦਾ, ਉਹਨਾਂ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ, ਕਿਉਂਕਿ ਹਮੇਸ਼ਾ ਉਹੀ ਅੱਗੇ ਵਧਦੀਆਂ ਨੇ ਤੇ ਪਰਿਵਾਰ ਦਾ ਨਾਮ ਵੀ ਉਹੀ ਰੌਸ਼ਨ ਕਰਦੀਆਂ ਨੇ। ਅੱਜ ਦੀ ਕਹਾਣੀ ਤੋਂ ਮੈਨੂੰ ਲੱਗਦਾ ਮੈਂ ਬਹੁਤ ਕੁਝ ਸਿੱਖਿਆ ਤੇ ਤੁਹਾਨੂੰ ਵੀ ਜ਼ਰੂਰ ਕੁਝ ਨਾ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਅਗਲੀ ਵਾਰ ਇੱਕ ਨਵੀਂ ਕਹਾਣੀ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਦੇਖਦੇ ਰਹੋ DainikSavera ਟੀਵੀ। ਸਤਿ ਸ਼੍ਰੀ ਅਕਾਲ।